ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਜੀ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਪਿੰਡ ਰਾਮਗੜ ਭੁੱਲਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਬਣਾ ਰਹੇ ਹਾਂ ਵੀਰੇ। ਤੇ ਅੱਜ ਦੀ ਵੀਡੀਓ ਵਿੱਚ ਵੀਰੇ ਜਿਹੜੀ ਗਾਂ ਸਾਹਮਣੇ ਦੇਖ ਰਹੇ ਹੋ, ਇਹ ਤੋਕੜ ਆ ਵੀਰੇ ਬਾਈ ਕੋਲੇ। ਤੇ ਇਸ ਟਾਈਮ ਇਹਦੇ ਥੱਲੇ ਦਸ ਕਿਲੋ ਦੁੱਧ ਰੈਡੀ ਆ ਵੀਰੇ। ਤੇ ਬਾਈ ਦੇ ਦੱਸਣ ਮੁਤਾਬਕ ਵੀਰੇ ਥਣਾ ਥੁਣਾ ਦੀ ਪੂਰੀ ਵਧੀਆ ਸਾਫ ਆ। ਗਾਂ ਚੈੱਕ ਕਰ ਲਓ, ਮੂੰਹ ਮੱਥੇ ਦੀ ਵੀਰੇ ਬਰੀਡ ਚ ਪੂਰੀ ਆ। ਕੋਈ ਵੀਰੇ ਟੀਕਾ ਵੀ ਲਾ ਲਓ, ਗੱਭਣ ਵਧੀਆ ਰਹੇ। ਤੇ ਇੱਕ ਵੀਰੇ ਦੇ ਨਾਲ ਬੂਰਾ ਕੱਟਾ ਬਕਾਊਗਾ। ਤੇ ਵੱਧ ਜਾਣਕਾਰੀ ਵੀਰੇ ਤੋਂ ਆਪਾਂ ਲੈ ਕੇ ਦਿੰਨੇ ਆ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਸਤਿ ਸ਼੍ਰੀ ਅਕਾਲ।
ਵੀਰੇ ਆਪਣਾ ਪਿੰਡ ਬੋਲਦੀ।
ਪਿੰਡ ਰਾਮਗੜ੍ਹ ਭੁੱਲਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵੀਰੇ।
ਜ਼ਿਲ੍ਹਾ ਲੁਧਿਆਣਾ। ਤੇ ਵੀਰੇ ਆਪਣਾ ਨੰਬਰ ਬੋਲ।
ਹਾਂ ਵੀਰੇ। ਸਤਾਨਵੇਂ ਅਠਾਰਾਂ ਪੰਤਾਲੀ ਦੋ ਗਿਆਰਾਂ ਵੀਰੇ।
ਦੁਬਾਰੇ ਬੋਲ ਦੇ।
ਸਤਾਨਵੇਂ ਅੱਠ ਅਠਾਰਾਂ ਪੰਤਾਲੀ ਦੋ ਗਿਆਰਾਂ।
ਠੀਕ ਆ ਵੀਰੇ। ਅੱਛਾ ਵੀਰੇ, ਆਪਣੇ ਕੋਲ ਇੱਕ ਜਿਹੜੀ ਬੈੜ ਖੜੀ ਹੈ, ਇਹਦੀ ਜਾਣਕਾਰੀ ਦੇ ਦਿਓ ਵੀ ਕਿਵੇਂ ਆ ਇਹ, ਅਹ, ਗੱਭਣ ਦਾ ਟੀਕਾ ਟੂਕਾ ਧਰਾਇਆ ਕੋਈ ਇਹਦੇ?
ਨਹੀਂ ਨਹੀਂ ਵੀਰੇ, ਗੱਭਣ ਦਾ ਟੀਕਾ ਨਹੀਂ, ਡੇਢ ਕੁ ਮਹੀਨੇ ਦੀ ਸੂਈ ਆ।
ਅੱਛਾ, ਦਸ ਕਿਲੋ ਦੁੱਧ।
ਇਹ ਥੱਲੇ ਦਸ ਕਿਲੋ ਦੁੱਧ ਆ। ਹਾਂ, ਸੀਲ ਠੰਡੀ ਆ ਵੀਰੇ।
ਜੇ ਕੋਈ ਚੋਣ ਆ ਜੇ ਬਾਈ, ਅ, ਪੂਰਾ ਦਸ ਨੈਟ ਕੱਢ ਦੋਗੇ?
ਹਾਂ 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 ਵੀਰੇ, ਕੰਡੇ ਦੇ ਨਾਪ ਕੇ ਦੇਣਾ, ਲੀਟਰ ਲਿਆਵੇ ਆਪਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅੱਛਾ ਵੀਰੇ, ਮਾੜੀ ਜਿਹੀ ਤੋਰ ਚੈੱਕ ਕਰਾ ਦੀ ਇਹਦੀ।
ਹਾਂ ਵੀਰੇ, ਆ ਤੋਰ।
ਐ ਨਹੀਂ ਤੋਰ ਤੇ ਵੀਰੇ, ਤੋਰ ਤੂਰ ਚੈੱਕ ਕਰ ਲਓ ਵੀਰੇ। ਬੈੜ ਦੇ ਕੰਨਾਂ ਕੁੰਨਾਂ ਤੋਂ ਵਧੀਆ, ਮੂੰਹ ਮੱਥੇ ਦੀ ਪੂਰੀ ਸਾਫ ਆ। ਤੋਰ ਚੈੱਕ ਕਰ ਲਓ, ਥਣਾ ਥੁਣਾ ਦੀ ਸਾਫ ਆ। ਵੀਰਾ ਕਹਿੰਦਾ ਗਾਰੰਟੀ ਆਪਣੀ। ਤੇ ਬਾਕੀ ਤੁਸੀਂ ਆ ਕੇ ਕਿਤੇ ਪਾਸ ਕਰਨਾ ਤੇ ਪਸ਼ੂ ਆ ਕੇ ਚੈੱਕ ਕਰਨਾ ਵੀਰੇ ਤੁਹਾਡੀ ਆਪਦੀ ਆ, ਤਸੱਲੀ ਕਰਕੇ ਪਸ਼ੂ ਲੈਣਾ। ਜਿਵੇਂ ਨਾ ਵੀਰੇ ਦੀ ਤਾਂ ਤਸੱਲੀ ਕੀਤੀ ਹੋਈ ਆ। ਬਾਈ ਦਾ ਵਪਾਰ ਦਾ ਹੀ ਕੰਮ ਆ, ਬਾਈ ਵੀ ਲਿਆ ਕੇ ਵੇਚਦਾ ਵਾ। ਤੇ ਬਾਕੀ ਤੁਸੀਂ ਤੋਰ ਚੈੱਕ ਕਰ ਲਓ, ਵਧੀਆ ਤੁਰਦੀ ਤੁਰਦੀ ਆ ਵਾ। ਤੇ ਵੀਰੇ ਉਹਦਾ ਥਣਾ ਥੁਣਾ ਦੀ ਤਾਂ ਤੇਰੇ ਹਿਸਾਬ ਨਾਲ ਜਿਵੇਂ ਤੂੰ ਤਾਂ ਚੋ- ਚੋਈ ਆ, ਸਾਫ ਆ, ਕੋਈ ਲੱਤ ਬਾਂਹ- ਲੱਤ ਤਾਂ ਨਹੀਂ ਹਿਲਾਉਂਦੀ ਏਦਾਂ?
ਹਾਂਜੀ ਹਾਂਜੀ, ਜਮਾ ਹੀ ਨਹੀਂ, ਜਮਾ ਹੀ ਨਹੀਂ ਵੀਰੇ।
ਠੀਕ ਆ, ਠੀਕ ਆ। ਤੇ ਬਾਈ ਜਿਵੇਂ ਕੋਈ ਦੂਰ ਨੇੜੇ ਆਉਂਦਾ, ਭਾਅ ਕੀ ਕਰਦਾ ਇਹਦਾ?
ਮੁੱਲ ਤਾਂ ਵੀਰੇ ਪੈਂਤੀ ਕਰਦੇ ਆ।
ਪੈਂਤੀ ਹਜ਼ਾਰ ਮੰਗਦੇ ਹੋ?
ਹਾਂ
ਠੀਕ ਆ ਜੀ। ਕੋਈ ਦੂਰ ਨੇੜੇ ਵੀਰ ਭਾਈ ਆਉਂਦਾ ਵਾ, ਕੋਈ ਮਾਨਤਾਨ ਹੋ ਜੂ?
ਵੀਰੇ, ਮੌਕੇ ਤੇ ਕਰ ਲਾਂਗੇ। ਹਾਂ ਵੀਰੇ, ਮਾਨਤਾਨ ਹੋ।
ਮੌਕੇ ਤੇ ਕਰ ਲਈ।
ਹਾਂ ਵੀਰੇ।
ਠੀਕ ਆ, ਠੀਕ ਆ। ਅੱਛਾ ਵੀਰੇ, ਦੂਜਾ ਨਾਂ ਕਿਵੇਂ, ਕੱਟਾ ਕਿਵੇਂ ਆ ਆਹ?
ਇਹ ਕੱਟਾ ਬੂਰਾ ਵੀਰੇ, ਇਹਦੀ ਉਮਰ ਸਾਲ ਦੀ ਆ।
ਅੱਛਾ, ਸਾਲ ਦਾ ਇਹ।
ਹਾਂ,
ਠੀਕ ਆ, ਠੀਕ ਆ। ਇਹ ਕਿਵੇਂ ਆ ਬਾਈ, ਇਹਦਾ ਮੁੱਲ ਮੁੱਲ ਕਿਵੇਂ ਆ?
ਇਹਦਾ ਮੁੱਲ ਵੀਰੇ ਸੋਲਾਂ ਹਜ਼ਾਰ ਰੁਪਏ ਕਰਦੇ ਆ।
ਸੋਲਾਂ ਹਜ਼ਾਰ। ਇਹ ਵੀ ਤੋਰ ਕੇ ਦਿਖਾ ਦੀ ਵੀਰੇ ਇੱਕ ਵਾਰ ਮਾੜਾ ਜਿਹਾ। ਇਹ ਵੀ ਵੀਰੇ ਬੂਰਾ ਕੱਟਾ ਬਾਈ ਕੋਲੇ। ਤੇ ਬਾਈਆਂ ਦੀ ਡਿਮਾਂਡ ਇਹ ਆ ਬਸ ਵੀ ਜੇ ਕੋਈ ਆਵੇ ਵੀ ਆਪਣਾ ਨਾ ਵੱਢਣ ਵਾਲਾ ਨਾ ਲੈ ਕੇ ਜਾਵੇ ਤੇ ਘਰੇ ਰੱਖਣ ਨੂੰ ਹੀ ਦੇਣਾ ਬਾਈ ਵੀਰੇ ਨੇ ਕਹਿੰਦਾ। ਤੇ ਉਹ ਤਾਂ ਬਾਈ ਨੇ ਪਹਿਲਾਂ ਹੀ ਦੱਸਤਾ ਵੀ ਆਪਾਂ ਵੱਢਣ ਵਾਲਾ ਦੇਣਾ ਨੀ। ਵੀਰਾ ਕਹਿੰਦਾ ਆਪਣੇ ਕੋਲ ਵੱਢਣ ਵਾਲੇ ਤਾਂ ਬਹੁਤ ਆਉਂਦੇ ਆ, ਪਰ ਆਪਾਂ ਵੱਢਣ ਵਾਲੇ ਨੂੰ ਦੇਣਾ ਨਹੀਂਗਾ। ਉਹ ਕਹਿੰਦਾ ਆਪਾਂ ਦੇਣਾ ਘਰੇ ਰੱਖਣ ਵਾਲੇ ਨੂੰ। ਤੇ ਵੀਰੇ ਜਿਵੇਂ ਕੋਈ ਅਹ, ਖਰੀਦਣ ਆਉਂਦਾ ਵਾ, ਉਦਾਂ ਕੀ ਇਹਦੇ ਦਾ ਮੁੱਲ ਕੀ ਕਰਦੇ ਆ ਵੈਸੇ?
ਹਾਂ, ਮੁੱਲ ਤਾਂ ਵੀਰੇ ਇਹਦਾ ਵੀਹ ਬਾਈ ਕਰੀ ਜਾਂਦੇ ਆ।
ਠੀਕ ਆ।
ਹਾਂ, ਰੱਖਣ ਵਾਲਾ ਬੰਦਾ ਆਵੇ,
ਤੇ ਸਹੀ ਸਹੀ ਦੱਸ ਜਿਹੜਾ ਦੇਣ ਲੈਣ ਜਾਵੇ,
ਮਾਨਤਾਨ ਕਰ ਦਾਂਗੇ ਵੀਰੇ ਇਹਦਾ, ਕਰ ਦਾਂਗੇ ਜਿਵੇਂ ਬੰਦਾ ਦੇਖ ਕੇ।
ਕਿੰਨਾ ਕਰੇਗਾ? ਬੰਦਾ ਦੇ ਕੇ ਨਹੀਂ, ਖੁੱਲ ਕੇ ਦੱਸ ਵੀ ਹਾਂ ਇੰਨੇ ਦਾ ਦੇਣਾ ਹੀ।
ਹਾਂ, ਚੌਦਾਂ ਹਜ਼ਾਰ ਦਾ ਕੱਟਾ ਦੇ ਦਿਆਂਗੇ, ਚੌਦਾਂ ਦਾ।
ਕਿੰਨੇ ਦਾ? ਚੌਦਾਂ ਹਜ਼ਾਰ ਦਾ।
ਹਾਂ।
ਠੀਕ ਹੈ। ਲੈ ਵੀਰੇ, ਵੀਰੇ ਨੇ ਚੌਦਾਂ ਹਜ਼ਾਰ ਦਾ ਕੱਟਾ ਕਰਤਾ। ਹੁਣ ਬਾਹਲੀ ਬਾਈ ਨਾ ਤੁਸੀਂ ਵੀ ਨਾ ਭਕਾਈ ਕਰਿਓ ਤੇ ਸੌਦਾ ਰਲਾਉਣ ਦੀ ਖੇਚਲ ਤੁਸੀਂ ਕਰਿਓ। ਬਾਕੀ ਬੈੜ ਦਾ ਦੁਬਾਰਾ ਤੁਹਾਨੂੰ ਮੂੰਹ ਮੱਥਾ ਚੈੱਕ ਕਰਾ ਦਿੰਨੇ ਆ। ਥਣਾ ਥੁਣਾ ਦੀ ਸਾਫ ਆ ਵੀਰੇ, ਵਧੀਆ ਜਰਸੀ ਬਰੀਡ 'ਚ ਪੈਂਦੀ ਆ। ਜੇ ਬੈੜ ਤੁਸੀਂ ਦੇਖੋਗੇ ਤਾਂ ਮੂੰਹ ਮੱਥੇ ਦੀ ਬਹੁਤ ਸਾਫ ਆ। ਤੇ ਵੀਡੀਓ ਦੇਖਣ ਲਈ ਬਾਰੇ ਬਾਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜਰੂਰ ਕਰਿਓ, ਇਹਨਾਂ ਨਾਲ ਵੀਰੇ ਆਪਣਾ ਵੀ ਹੌਸਲਾ ਵੱਧਦਾ ਵਾ। ਤੇ ਬਾਕੀ ਵੀਰੇ ਨਾਲ ਤੁਸੀਂ ਜਾਣਕਾਰੀ ਲੈ ਲਿਓ, ਵੀਰੇ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਧੰਨਵਾਦ।